ਹਜ਼ਾਰਾਂ ਬੱਚੇ IVF ਦੇ ਰਾਹੀਂ, ਕਿਉਂਕਿ ਜਦੋਂ ਪੇਰੈਂਟਸ ਕੋਈ ਪ੍ਰੋਬਲਮ ਹੁੰਦੀ ਹੈ, ਨਹੀਂ ਕਰ ਸਕਦੇ ਬੱਚਾ, ਤਾਂ IVF ਦੇ ਰਾਹੀਂ ਪੈਦਾ ਹੁੰਦੇ ਨੇ। ਇਹ ਬੜੀ ਇੱਕ ਨੋਨ ਟੈਕਨੀਕ ਹੈ ਸਾਇੰਟੀਫਿਕ। ਮੈਂ ਤਾਂ ਕਦੇ ਕਿਸੇ ਕੰਪਲੇਂਟ ਨਹੀਂ ਕੀਤੀ ਕਿਸੇ ਪੇਰੈਂਟ ਨੇ ਕਿ ਸਾਡੇ ਤੋਂ IVF ਦਾ ਆਣ ਕੇ ਪ੍ਰੂਫ ਮੰਗਿਆ, ਤੇ ਇਕੱਲੇ ਬਲਕੌਰ ਸਿੰਘ ਤੋਂ ਕਿਉਂ? ਇਹਦਾ ਮਤਲਬ ਤੁਸੀਂ ਉਹਨੂੰ ਮਾਨਸਿਕ ਤੌਰ ਦੇ ਉੱਤੇ ਟੌਰਚਰ ਕਰਨਾ ਚਾਹੁੰਦੇ ਹੋ, ਤੁਸੀਂ ਉਹਨੂੰ ਦਬਾਉਣਾ ਚਾਹੁੰਦੇ ਹੋ, ਕਿਉਂਕਿ ਤੁਹਾਨੂੰ ਉਹਦੇ ਤੋਂ ਵੀ ਡਰ ਲੱਗਦਾ ਕਿ ਕਿਤੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਚੋਣਾਂ ਵਿੱਚ ਆਣ ਕੇ ਜਿਹੜੀ ਬੋਕਰ ਪਾਰਟੀ ਆ, ਇਹਦਾ ਵਿਰੋਧ ਨਾ ਕਰੇ, ਇਸ ਕਰਕੇ ਉਹਨੂੰ ਵੀ ਪ੍ਰੈਸ਼ਰਾਈਜ਼ ਕਰੋ। ਤੁਹਾਨੂੰ ਇਸ ਕਰਕੇ ਚੁਣਿਆ ਕਿ ਤੁਸੀਂ ਸਾਰੀਆਂ ਗੱਲਾਂ ਪੰਜਾਬ ਤੇ ਪੰਜਾਬੀਆਂ ਦੇ ਖਿਲਾਫ ਤੇ ਸਿੱਖਾਂ ਦੇ ਖਿਲਾਫ ਚੱਲੋ ਤੁਸੀਂ। ਕਿ ਸਰਦਾਰ ਬਲਕੌਰ ਸਿੰਘ ਸਿੱਧੂ ਦੇ ਘਰ ਬੱਚਾ ਪੈਦਾ ਹੋਇਆ ਤੇ ਚਾਹੀਦਾ ਤਾਂ ਇਹ ਸੀ ਅਸੂਲਨ ਕਿ ਭਗਵੰਤ ਸਿੰਘ ਮਾਨ ਉਹਨੂੰ ਟੈਲੀਫੋਨ ਕਰਦਾ, ਉਹਨੂੰ ਵਧਾਈ ਦਿੰਦਾ ਕਿ ਸਾਡਾ ਇੱਕ ਹੋਣਹਾਰ ਨੌਜਵਾਨ ਮਾਰਿਆ ਗਿਆ ਸੀ 2 ਸਾਲ ਪਹਿਲਾਂ, ਸ਼ੁਭਦੀਪ ਸਿੱਧੂ ਵਾਲਾ, ਮੂਸੇਵਾਲਾ, ਤੇ ਅੱਜ ਤੁਹਾਡੇ ਘਰ ਖੁਸ਼ੀਆਂ ਆਈਆਂ ਤਾਂ ਸਾਨੂੰ ਐਂ ਲੱਗਦਾ ਜਿਵੇਂ ਕਿ ਸ਼ੁਭਦੀਪ ਦੁਬਾਰਾ ਮੁੜਿਆ ਆ। ਪਰ ਪੁਲਿਸ ਜਾ ਰਹੀ ਹੈ ਉਹਨਾਂ ਦੇ ਕੋਲ, ਐਡਮਿਨਿਸਟ੍ਰੇਸ਼ਨ ਸਿਵਲ ਹੋਊਗੀ ਕਿ ਤੁਸੀਂ ਸਾਨੂੰ ਇਹ ਕਾਗਜ਼ ਪੱਤਰ ਦਿਓ ਕਿ ਜਿਹੜਾ ਬੱਚਾ ਪੈਦਾ ਹੋਇਆ, ਇਹਦਾ ਸਾਨੂੰ ਤੁਸੀਂ ਪ੍ਰੂਫ ਦਿਓ ਕਿ ਕੀ ਇਹ ਲੈਜਿਟੀਮੇਟ ਹੈ, ਠੀਕ ਹੈ ਕਿ ਗਲਤ ਹੈ। ਕਦੀ ਅੱਜ ਪੰਜਾਬ ਦੇ ਵਿੱਚ ਹਜ਼ਾਰਾਂ ਬੱਚੇ IVF ਦੇ ਰਾਹੀਂ, ਕਿਉਂਕਿ ਜਦੋਂ ਪੇਰੈਂਟਸ ਕੋਈ ਪ੍ਰੋਬਲਮ ਹੁੰਦੀ ਹੈ, ਨਹੀਂ ਕਰ ਸਕਦੇ ਬੱਚਾ, ਤਾਂ IVF ਦੇ ਰਾਹੀਂ ਪੈਦਾ ਹੁੰਦੇ ਨੇ। ਇਹ ਬੜੀ ਇੱਕ ਨੋਨ ਟੈਕਨੀਕ ਹੈ ਸਾਇੰਟੀਫਿਕ। ਮੈਂ ਤਾਂ ਕਦੇ ਕਿਸੇ ਕੰਪਲੇਂਟ ਨਹੀਂ ਕੀਤੀ ਕਿਸੇ ਪੇਰੈਂਟ ਨੇ ਕਿ ਸਾਡੇ ਤੋਂ IVF ਦਾ ਆਣ ਕੇ ਪ੍ਰੂਫ ਮੰਗਿਆ, ਤੇ ਇਕੱਲੇ ਬਲਕੌਰ ਸਿੰਘ ਤੋਂ ਕਿਉਂ? ਇਹਦਾ ਮਤਲਬ ਤੁਸੀਂ ਉਹਨੂੰ ਮਾਨਸਿਕ ਤੌਰ ਦੇ ਉੱਤੇ ਟੌਰਚਰ ਕਰਨਾ ਚਾਹੁੰਦੇ ਹੋ, ਤੁਸੀਂ ਉਹਨੂੰ ਦਬਾਉਣਾ ਚਾਹੁੰਦੇ ਹੋ, ਕਿਉਂਕਿ ਤੁਹਾਨੂੰ ਉਹਦੇ ਤੋਂ ਵੀ ਡਰ ਲੱਗਦਾ ਕਿ ਕਿਤੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਚੋਣਾਂ ਵਿੱਚ ਆਣ ਕੇ ਜਿਹੜੀ ਬੋਕਰ ਪਾਰਟੀ ਆ, ਇਹਦਾ ਵਿਰੋਧ ਨਾ ਕਰੇ, ਇਸ ਕਰਕੇ ਉਹਨੂੰ ਵੀ ਪ੍ਰੈਸ਼ਰਾਈਜ਼ ਕਰੋ, ਜਿਹੜੀ ਕਿ ਇੱਕ ਵਾਰ ਫਿਰ ਬਾਬਾ ਸਾਹਿਬ ਅੰਬੇਦਕਰ ਔਰ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਦੇ 100% ਉਲਟ ਜਾਂਦੀ ਆ। ਤਾਂ ਮੈਂ ਉਮੀਦ ਕਰਦਾ ਕਿ ਇਸ ਤਰ੍ਹਾਂ ਦੀ ਗਲਤੀਆਂ ਸਾਡੀ ਸਰਕਾਰ, ਮਤਲਬ bhagwant mann ਨੂੰ 92 ਵਿੱਚੋਂ ਮੈਂ ਕਹਿੰਦਾ ਇੱਕ ਆਦਮੀ, ਉਹ ਵੀ ਗੈਰ ਸਿੱਖ, ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਬੇਅਦਬੀਆਂ ਤੇ ਵੀ ਬੋਲਦਾ, ਉਹਨੇ ਮੇਰੀ ਮਦਦ ਸਪੋਰਟ ਕੀਤੀ। ਉਹਦਾ ਕਹਿੰਦਾ ਖਹਿਰੇ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ ਉਹ ਝੂਠਾ ਵਾ। ਕਹਿੰਦਾ ਮੈਂ ਆਪਣੀ ਪਾਰਟੀ ਦੇ ਫੋਰਮ ਤੇ ਰੱਖਿਆ, ਔਰ ਜਿਹੜਾ ਦੂਜਾ ਪਰਚਾ ਕੀਤਾ ਦਰਜ ਜਦੋਂ ਮੈਨੂੰ ਹਾਈ ਕੋਰਟ ਨੇ ਬੇਲ ਦਿੱਤੀ 4 ਜਨਵਰੀ ਨੂੰ, ਉਹ ਤਾਂ ਹੋਰ ਵੀ ਜ਼ਿਆਦਾ ਝੂਠਾ ਵਾ। ਇਹ ਗੱਲਾਂ ਉਹ ਆਪਣੀ ਪਾਰਟੀ 'ਚ ਰੱਖ ਰਿਹਾ ਵਾ। ਚਲੋ ਪਾਰਟੀ ਨੇ ਤਾਂ ਕੀ ਸੁਣਨੀ ਆ, ਪਰ ਜਿਹੜੇ ਬਾਕੀ 91 ਸਮੇਤ bhagwant mann, ਯਾਰ ਤੁਸੀਂ ਬਿਲਕੁਲ ਹੀ ਇੱਕ ਮੂਕ ਦਰਸ਼ਕ ਬਣ ਕੇ ਰਹਿ ਗਏ ਹੋ। ਕੀ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਸ ਲਈ ਚੁਣਿਆ ਸੀਗਾ ਕਿ ਤੁਸੀਂ ਸਿਰਫ ਗੈਰ ਕਾਨੂੰਨੀ ਮਾਈਨਿੰਗ ਕਰੋ, NRI ਦੀ ਕੋਠੀਆਂ ਤੇ ਕਬਜ਼ੇ ਕਰੋ, ਤੁਸੀਂ ਭ੍ਰਿਸ਼ਟਾਚਾਰ ਕਰੋ, ਤੁਸੀਂ ਲੋਕਾਂ ਦੇ ਝੂਠੇ ਪਰਚੇ ਦਰਜ ਕਰੋ, ਤੁਸੀਂ NSA ਲਾਵੋ, ਤੁਸੀਂ ਬੰਦੀ ਸਿੰਘਾਂ ਦੇ ਮੋਰਚੇ ਦੀ ਪਰਵਾਹ ਨਾ ਕਰੋ, ਤੁਸੀਂ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੀ ਫਾਈਲ ਤੁਹਾਡੇ ਕੋਲ ਪਈ, ਤੁਸੀਂ ਪਰਵਾਹ ਨਾ ਕਰੋ। ਤੁਹਾਡੀ ਫਾਈਲ ਦੇ ਉੱਤੇ ਤੁਹਾਡੇ ਟੇਬਲ ਤੇ ਪਈ ਆ ਉਹ ਫਾਈਲ ਜਿਹੜਾ ਡੇਰਾ ਸੱਚਾ ਸੌਦਾ ਰਾਮ ਰਹੀਮ ਦੇ ਖਿਲਾਫ 295 ਏ ਦਾ ਮੁਕੱਦਮਾ ਦਰਜ ਆ, ਜਿਹੜਾ ਫਰੀਦਕੋਟ SSP ਨੇ ਪ੍ਰਵਾਨਗੀ ਮੰਗੀ ਆ ਫਰੋਮ the home department, ਕਿਉਂਕਿ ਹੋਮ ਮਿਨਿਸਟਰ ਵੀ bhagwant mann ਹੈ, 1.75 ਸਾਲ ਦੀ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ। ਕੀ ਤੁਹਾਨੂੰ ਇਸ ਕਰਕੇ ਚੁਣਿਆ ਕਿ ਤੁਸੀਂ ਸਾਰੀਆਂ ਗੱਲਾਂ ਪੰਜਾਬ ਤੇ ਪੰਜਾਬੀਆਂ ਦੇ ਖਿਲਾਫ ਤੇ ਸਿੱਖਾਂ ਦੇ ਖਿਲਾਫ ਚੱਲੋ ਤੁਸੀਂ? ਕੀ ਇਸ ਲਈ ਤੁਹਾਨੂੰ ਚੁਣਿਆ ਸੀਗਾ? ਔਰ ਤੁਹਾਡਾ ਕੇਜਰੀਵਾਲ ਰੋਜ਼ ਸ਼ੋਰ ਮਚਾ ਰਿਹਾ, ਅੱਜ ਵੀ ਕਹਿ ਰਿਹਾ, "हम तो कट्टर ईमानदार हैं, बीजेपी हमारे को तंग कर रही है।" ਕੀ ਤੁਸੀਂ ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਤੰਗ ਨਹੀਂ ਕਰਦੇ? ਉੱਥੇ ਕਹਿੰਦੇ ਜੀ ਇਹਨਾਂ ਨੇ ਮੀਡੀਆ ਕੈਪਚਰ ਕਰਤਾ ਕੇਜਰੀਵਾਲ ਨੇ ਜੀ, ਉਸਕੋ, ਕੇਜਰੀਵਾਲ ਕਹਿ ਰਿਹਾ ਕਿ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿੱਤਾ। ਕੀ ਤੁਸੀਂ ਪੰਜਾਬ ਦੇ ਵਿੱਚ ਕੇਜੀ ਮੀਡੀਆ ਨਹੀਂ ਬਣਾਇਆ? ਕੋਈ ਹੈ ਅਖਬਾਰ ਜਿਸ ਨੇ ਚੱਜ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਾਂ ਬਲਕੌਰ ਸਿੰਘ ਸਿੱਧੂ ਜਾਂ ਖਹਿਰੇ ਦੀ ਕਦੀ ਖਬਰ ਦਿਖਾਈ ਹੋਵੇ? ਕੋਈ ਹੈ ਤੁਹਾਡਾ ਮੇਨ ਸਟ੍ਰੀਮ ਇਲੈਕਟ੍ਰੋਨਿਕ ਚੈਨਲਸ ਜਿਹੜੇ ਸਾਡੀ ਕੋਈ ਖਬਰ ਦਿਖਾਉਂਦੇ ਹੋ? ਕਿਉਂਕਿ ਤੁਸੀਂ ਗਲੱਛਲੇ ਨੇ। ਉਹਨਾਂ ਨੂੰ ਇੰਨਾ ਪੈਸਾ, ਸੈਂਕੜੇ ਕਰੋੜ ਪੰਜਾਬ ਦੇ ਖਜ਼ਾਨੇ ਦਾ ਖਰਚ ਕੇ ਸਾਰੇ ਟੀਵੀ ਖਰੀਦ ਲਏ, ਸਾਰੀਆਂ ਅਖਬਾਰਾਂ ਖਰੀਦ ਲਈਆਂ, ਸਾਰਾ ਪੰਜਾਬ ਦਾ ਖੰਭਾ ਖਰੀਦ ਲਿਆ, ਤੇ ਫਿਰ ਤੁਸੀਂ ਕਹਿੰਦੇ ਹੋ ਕਿ ਬੀਜੇਪੀ ਸਾਡੇ ਨਾਲ ਅਨਿਆਏ ਕਰ ਰਹੀ। ਕੱਲ੍ਹ ਸੁਪਰੀਮ ਕੋਰਟ ਨੇ ਸਤਿੰਦਰ ਜੈਨ ਦੀ ਬੇਲ ਰਿਜੈਕਟ ਕੀਤੀ, ਮੇਰੇ ਕੇਸ ਵਿੱਚ ਨੋਟਿਸ ਜਾਰੀ ਕੀਤਾ ਕਿ ਕਿਉਂ ਨਾ ਐਨਡੀਪੀਐਸ ਦੀ ਝੂਠੀ ਪਟੀਸ਼ਨ ਉਹਦੀ ਕੁਐਸ਼ ਕੀਤਾ ਜਾਵੇ। ਉਸੇ ਹੀ ਸਤਿਕਾਰਯੋਗ ਜੱਜ ਸਾਹਿਬ ਨੇ ਸਤਿੰਦਰ ਜੈਨ ਦੀ ਰਿਜੈਕਟ ਕਰਦਿਆਂ ਕਿਹਾ ਕਿ ਇਹਦੇ 'ਚ ਬਹੁਤ ਪੁਖਤਾ ਸਬੂਤ ਨੇ, ਔਰ ਪਹਿਲਾਂ ਵੀ ਕਿਹਾ ਕਿ 338 ਕਰੋੜ ਰੁਪਏ ਦੀ ਮਨੀ ਟ੍ਰੇਲ ਦਿੱਲੀ ਸ਼ਰਾਬ ਘੁਟਾਲੇ ਵਿੱਚ ਸਾਬਤ ਹੋ ਰਹੀ ਆ। ਉਹ ਫਿਰ ਵੀ ਕੱਟੜ ਇਮਾਨਦਾਰ ਨੇ, ਕੋਠਿਆਂ ਤੇ ਚੜ੍ਹ ਕੇ ਰੌਲਾ ਪਾ ਰਹੇ ਆ, ਆਤਿਸ਼ੀ ਤੇ ਸੌਰਵ ਤੇ ਪਤਾ ਨਹੀਂ ਕਿਹੜੇ ਕਿਹੜੇ ਉਹਨਾਂ ਦੇ ਚੇਲੇ ਨੇ। ਤੇ ਪੰਜਾਬ ਦੇ ਵਿੱਚ ਆਣ ਕੇ ਖਹਿਰੇ ਨੂੰ ਸਮਗਲਰ ਗਰਦਾਨਿਆ ਜਾਂਦਾ ਵਾ ਤੇ ਐਨਐਸਏ ਐਕਸਟੈਂਡ ਕੀਤੀ ਜਾਂਦੀ ਆ ਤੇ ਬਲਕੌਰ ਸਿੰਘ ਸਿੱਧੂ ਦੇ ਖਿਲਾਫ ਉਹ ਤੋਂ ਪੁੱਛਿਆ ਜਾ ਰਿਹਾ ਕਿ ਆਪਣੇ ਬੱਚੇ ਦੇ ਸਬੂਤ ਦੇ। ਆਹ ਇਨਕਲਾਬੀਆਂ ਦਾ ਰਾਜ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ। ਉਮੀਦ ਕਰਦਾ ਦੋਨੋਂ ਗਲਤੀਆਂ ਨਹੀਂ ਕਰੇਗਾ ਔਰ ਦੋਨੋਂ ਗਲਤੀਆਂ ਸੁਧਾਰ ਕੇ ਐਨਐਸਏ ਦੀ ਐਕਸਟੈਂਸ਼ਨ ਵਾਪਸ ਲਵੇਗਾ ਤੇ ਬਲਕੌਰ ਸਿੰਘ ਸਿੱਧੂ ਨੂੰ ਕਿਸੇ ਤਰ੍ਹਾਂ ਦੇ ਹਰਾਸਮੈਂਟ ਨਹੀਂ ਕਰੇਗਾ, ਵਰਨਾ ਅਸੀਂ ਸਾਰੇ ਜਿੰਨੇ ਜੋਗੇ ਹੈਗੇ ਆ, ਸਾਰੀਆਂ ਜਿੰਨੀਆਂ ਸ਼ਕਤੀਆਂ ਜਿਹੜੀਆਂ ਪੰਜਾਬ ਦੀਆਂ ਹਿਤੈਸ਼ੀ ਨੇ, ਅਖਲਾਕੀ ਲੋਕ ਨੇ, ਗੈਰਤਮੰਦ, ਅਸੀਂ ਇਹਨਾਂ ਦੋਨਾਂ ਪਰਿਵਾਰਾਂ ਦੇ ਨਾਲ ਡਟ ਕੇ ਪਹਿਲਾਂ ਵੀ ਖੜੇ ਸੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਾਲ ਖੜੇ ਰਵਾਂਗੇ।